ਮੈਨੂੰ ਲੱਗਦਾ ਯਾਰ ਉਹ ਫੇਸ ਉੜਿਆ ਲੱਗਦਾ ਇੱਕ, ਜਮੀ ਨਹੀਂ ਉਹ ਗੌਰ ਕਰਦੇ ਹੈਗੇ। ਖਾਲ ਚ ਕੱਲ ਦਾ ਪਾਣੀ ਨਹੀਂ ਗਿਆ ਹੋਇਆ, ਮੈਂ ਆਹ ਖੇਤ ਆਇਆ ਨਹੀਂ ਹੈਗਾ, ਕੋਈ ਨਹੀਂ ਗੌਗਾ ਕਰਦਾ ਹੈਗਾ। ਕੀ ਕਰਾਂ, ਕੀ ਕੀ ਕਰਾਂ? ਆ ਆਉਂਦਾ ਚਾਫਾ।
ਕੀ ਹੋ ਗਿਆ ਫੋਰਮੈਨ?
ਉਹ ਕੀ ਹੋਣਾ, ਤੂੰ ਵੀ ਸਰਪੰਚ ਨਾਲ ਤੁਰਿਆ ਫਿਰਦਾ, ਮਾੜੀ ਮੋਟੀ ਗੌਰ ਕਰ ਲਿਆ ਕਰੋ। ਕਣਕ 'ਚ ਮੋਟਰ ਚੱਲਦੀ ਕਰਕੇ ਗਏ ਤੀ, ਆ ਸੁੱਕਾ ਪਿਆ ਖਾਲ, ਆ ਫੇਸ ਉੜਿਆ ਪਿਆ ਇਹਦਾ, ਕੋਈ ਦੇਖਦਾ ਨਹੀਂ ਮੈਥੋਂ ਬਿਨਾ, ਕੋਈ ਵਾਸਤਾ ਨਹੀਂ, ਮੈਂ ਕੱਲਾ ਕੀ ਕੀ ਕਰਾਂ?
ਉਹ ਤਾਂ ਗੱਲ ਤੇਰੀ ਠੀਕ ਆ। ਉਹ ਜਿਹੜੇ ਸੰਦ ਖੜੇ ਨੇ ਇੰਨੇ ਆਪਣੇ, ਉਹ ਆਪਾਂ ਵੇਚਣੇ ਨੇ ਸਾਰੇ।
ਹਾਂ, ਵੇਚਣੇ ਕਿਉਂ ਨੇ? ਪਤਾ ਕਿਵੇਂ ਬਾਹਰ ਭੁੱਖੇ ਰਹਿ ਰਹੇ ਬਣਾਏ ਨੇ ਮੈਂ। ਤੁਸੀਂ ਤਾਂ ਕਹਿਤਾ ਵੇਚਣੇ ਨੇ, ਆ ਜਾਂਦੇ ਹੋ ਬਾਹਰ ਦੀਆਂ ਖਾ ਕੇ।
ਉਹ ਤਾਂ ਵੇਚਣੇ ਪੈਣਗੇ ਬਾਈ ਹੁਣ।
ਐ ਕਿਵੇਂ ਵੇਚਣੇ ਪੈਣਗੇ? ਦੱਸੋ ਕਿਉਂ ਵੇਚਣੇ ਪੈਣਗੇ? ਸਰਪੰਚ ਨੇ ਕੀ ਕਰਿਆ ਵਾ ਕੁਛ? ਨਾਲ ਬਹਿ ਕੇ ਵਗ ਜਾਂਦਾ ਤੀ, ਮੁੜ ਆਉਂਦਾ ਤੀਆ।
ਗੱਲ ਕਰਦੇ ਹਾਂ। ਹੁਣ ਦੱਸ ਕੀ ਕਹਿਣਾ?
ਉਹ ਮੈਂ ਤਾਂ ਐਂ ਕਹਿੰਦਾ ਸੀ ਆਪਣਾ ਜਗਾੜ ਵਧੀਆ ਚੱਲੀ ਜਾਂਦਾ, ਜੇ ਇਹ ਸਰਪੰਚੀ ਦਾ ਹੌਲੀ ਹੌਲੀ ਨਿਮੇੜੀ ਜਾਵੇ, ਨਾਲ ਮੇਰੇ ਹੱਥ ਪੱਲਾ ਮਰਵਾਈ ਜਾਵੇ।
ਗੱਲ ਤਾਂ ਤੇਰੀ ਠੀਕ ਹੈ, ਤੂੰ ਨਹੀਂ ਲਏਗਾ ਇਹ ਤਾਂ ਕੋਈ ਹੋਰ ਲੈ ਲੂ। ਇਹ ਤਾਂ ਹੁਣ ਜਾਣਗੇ ਬਸ, ਇਹ ਤਾਂ ਸਾਰੇ ਕੁਛ ਗਏ, ਇਹ ਤਾਂ ਜਾਣ ਹੀ ਜਾਣਾ ਇਹਨਾਂ ਤਾਂ।
ਉਹ ਫਿਰ ਭਾਈ ਮਾਲਕ ਦੀ ਮਰਜ਼ੀ ਆ, ਪਰਮਾਤਮਾ।
ਚੰਗਾ।
ਠੀਕ।
ਕਿੱਧਰ ਫਿਰਦੀ ਐ? ਨੀ ਭੈਣੇ, ਉਹ ਨੀ ਮੈਂ ਭੈਣੇ,
ਹਾਂ ਭੈਣੇ।
ਉਰੇ ਆ, ਮੇਰੀ ਗੱਲ ਸੁਣ।
ਨਹੀਂ ਵਿਆਹ ਕਦ ਆ ਗਿਆ ਤਾਂ ਮੈਨੂੰ ਕੰਮੇ ਨਹੀਂ ਕਰਨ ਦਿੰਦੀ ਹੈਗੀ।
ਲੈ
ਹਾਂ ਭੈਣੇ।
ਮਸਾਂ ਮਸਾਂ ਤਾਂ ਇੱਕ ਵਿਆਹ ਆਇਆ, ਬਹਿ ਜਾ।
ਕਿੱਥੇ ਮੇਰਾ ਕੰਮ ਲੇਟ ਹੋ ਜਾਊਗਾ, ਉਹਨਾਂ ਦੇ ਵੀ ਜਾਣਾ ਮੈਨੇ।
ਉਹ ਕਿਤੇ ਨਹੀਂ ਲੇਟ ਹੁੰਦਾ, ਬਹਿ ਜਾ, ਮੇਰੀ ਗੱਲ ਸੁਣ ਲੈ,
ਹੋਰ ਉਹ ਕੰਮ ਵਾਲੇ ਹੋ ਜਾਂਦੇ ਨੇ ਤੁਹਾਨੂੰ ਪਤਾ।
ਮੇਰੀ ਗੱਲ ਸੁਣ ਲੈ।
ਹਾਂ।
ਮੈਂ ਜਾਊਂਗੀ ਵਿਆਹ ਤੇ, ਮੈਨੂੰ ਲੱਗ ਜਾਣਗੇ ਤਿੰਨ ਚਾਰ ਦਿਨ, ਤੇ ਹੁਣ ਉਹਨੇ ਦਿਨ ਤੂੰ ਘਰ ਸਾਂਭਣਾ, ਤੂੰ ਕੰਮ ਸਾਂਭਣਾ।
ਅੱਛਾ ਭੈਣੇ, ਮੇਰੇ ਤਾਂ ਆਪ ਭੈਣ ਜੀ ਦਾ ਵਿਆਹ ਆ ਗਿਆ ਉਸੇ ਤਰੀਕ ਦਾ।
ਆ ਕੋਈ ਗੱਲ ਬਣੀ ਭਲਾ ਵੀ ਉਹਨਾਂ ਨੇ ਮੱਥ ਕੇ ਰੱਖੇ ਸੀ ਵਿਆਹ ਵੀ ਉਸੇ ਤਰੀਕ ਦਾ ਤੇਰਾ ਵਿਆਹ ਹੋਣਾ ਸੀਗਾ? ਉਹੀ ਬਹਾਨੇ ਜੇ ਨਾ ਲਾ, ਮੇਰੀ ਗੱਲ ਸੁਣ ਲੈ। ਤੇਰੇ ਸਿਰ ਤੇ ਸਾਰਾ ਕੰਮ ਹੈ, ਤੇਰੇ ਸਿਰ ਤੇ ਘਰ ਹੈ। ਜੇ ਨਹੀਂ ਵਾਰਾ ਖਾਂਦਾ ਫਿਰ ਊਂ ਦੱਸ ਦੇ। ਦੇਖ ਹੁਣ ਤੈਨੂੰ ਪੱਕੀ ਕੰਮ ਵਾਲੀ ਲਾਇਆ ਸੀ, ਹੁਣ ਫਿਰ ਹੋਰ ਹੁਣ ਕਿੱਥੋਂ ਅੱਧ ਵਿਚਾਲੇ ਲਾਵਾਂ? ਜੇ ਭਾਈ ਨਹੀਂ ਤਾਂ ਫਿਰ ਤੂੰ ਦੇਖ ਲੈ, ਅਸੀਂ ਕੰਮ ਵਾਲੀ ਹੋਰ ਭਾਲ ਲੈਨੇ ਆ ਕੋਈ।
ਉਹ ਤਾਂ ਤੁਹਾਡੀ ਗੱਲ ਠੀਕ ਆ, ਮੈਂ ਮੰਨਦੀ ਆ। ਮੇਰੀ ਭਾਣਜੀ ਦਾ ਚੱਲ ਕੋਈ ਨਹੀਂ, ਸਾਡੇ ਤਾਂ ਗਰੀਬਾਂ ਦੇ ਕਾਹਦੇ ਵਿਆਹ ਹੁੰਦੇ ਨੇ ਜੀ, ਅਮੀਰਾਂ ਦੇ ਵਿਆਹ ਹੁੰਦੇ ਨੇ ਹਨਾ। ਕੋਈ ਨੀ, ਮੈਂ ਜ਼ਰੂਰ ਕਰੂੰਗੀ ਕੰਮ ਤੁਹਾਡਾ, ਠੀਕ ਆ ਨਾ?
ਉਹ ਗੱਲ ਉਹ ਨਹੀਂ
ਕੋਈ ਨਾ, ਮੇਰੀ ਭੈਣ ਨੂੰ ਮੈਂ ਕਹਿ ਦੂੰਗੀ ਵੀ ਜਿੰਨਾ ਤੋਂ ਮੈਂ ਪੈਸਾ ਧੇਲਾ ਫੜਦੀ ਆ, ਮੇਰਾ ਉਹਨਾਂ ਦਾ ਕਰਨਾ ਕੰਮ ਜ਼ਰੂਰੀ ਆ, ਠੀਕ ਆ ਨਾ? ਕੋਈ ਨਾ ਭੈਣੇ, ਅਮੀਰਾਂ ਦੇ ਵਿਆਹ ਹੁੰਦੇ ਨੇ, ਸਾਡੇ ਕਾਹਦੇ ਵਿਆਹ ਨੇ।
ਨਾ, ਪੈਸੇ ਲੈਣ ਵੇਰੀ ਤਾਂ ਐਂ ਗਿਣਦੀ ਆ ਫੜ ਕੇ ਬੁੜੇ ਤੋਂ, ਕੰਮ ਵੇਰੀ ਮੌਤ ਪੈਂਦੀ ਐ। ਆਖੇ ਮੇਰੀ ਭਾਣਜੀ ਦਾ ਆਪ ਉਸੇ ਤਰੀਕ ਨਾ ਉਹਨਾਂ ਨੇ ਵਿਆਹ ਮੱਥ ਕੇ ਬੰਨੇ ਸੀ ਤੇ ਤੇਰਾ ਵੀ ਉਸੇ ਤਰੀਕ ਦਾ ਹੀ ਹੋਣਾ ਸੀ ਵਿਆਹ ਤੇ ਸਾਡਾ ਵੀ ਹੈ। ਮਾਰਦੀ ਏ ਬਹਾਨੇ, ਜਾਣਾ ਕਿਤੇ ਹੋਰ ਹੋਊਗਾ, ਕਹਿੰਦੀ ਸਾਡੇ ਵੀ ਵਿਆਹ ਆ ਗਿਆ। ਕੋਈ ਨਾ, ਜੇ ਬਾਲਾ ਕਰੇਂਗੀ ਤੈਨੂੰ ਭਾਈ ਅਸੀਂ ਕੰਮ ਵਾਲੀ ਹੋਰ ਰੱਖ ਲਾਂਗੇ। ਫਿਰਦੀ ਰਹੀ ਜਬਕਦੀ
ਚਾਪਿਆ ਇੱਧਰ ਤਾਂ ਯਾਰ ਕਣਕ ਕਿਤੇ ਯਾਰ ਘੱਟ ਨਿਕਲੀ ਆ, ਕਿਤੇ ਜ਼ਿਆਦੇ, ਤੇ ਉਧਰ ਹਰਿਆਣੇ ਵਾਲੇ ਖੇਤ ਕਿਵੇਂ ਨਿਕਲੀ ਆ ਕਣਕ?
ਹਾਂ, ਉਧਰ ਤਾਂ ਜਮਾ ਸਹੀ ਆ ਬਈ।
ਆ ਵੱਟ ਦੇ ਬਾਹਲੀ ਲਵੇ ਲਾਤੀ ਤਵੀ ਕੰਜਰ ਦੇ, ਉਦੋਂ ਪਾਣੀ ਲਾਉਣ ਵੇਲੇ ਫਿਰ ਵਾਹ ਗਾਹਾਂ ਓਏ ਜਮੀ ਕਮਾਲ ਕਰੀ ਪਈ ਆ ਕੰਜਰ ਦੇ, ਆਹ ਚਾੜੀ ਨਹੀਂ ਵੱਟ ਤੁਸੀਂ।
ਉਹ ਸਰਪੰਚ ਉਹਦੇ ਸਰਪੰਚ ਗਿਆਰਾਂ ਵੱਜ ਗਏ ਰਾਤ ਨੂੰ ਉਹਦੇ ਉਹ ਲੱਗ ਗਿਆ
ਉਹ ਗਿਆਰਾਂ ਦਾ ਵੱਜ ਕੇ ਦੂਜੇ ਦਿਨ ਉਹ ਹੋਇਆ, ਹੁਣ ਹਰੀ ਹੋ ਜੂ ਕਣਕ ਹੋਈ ਪਈ ਆ, ਇਹ ਸਾਰੀ ਕਣਕ ਪੱਟੀ ਜਾਊ। ਹੁਣ ਪਾਣੀ ਕਿਵੇਂ ਲਾਇਆ ਕਰੋਗੇ ਦੱਸੋ?
ਉਧਰ। ਕੋਈ ਨਾ, ਹੁਣ ਪਾ ਦਾਂਗੇ, ਫਿਰ ਕੀ ਹੋਇਆ।
ਉਹ ਕਿੱਥੋਂ ਪਾ ਦੋਗੇ ਯਾਰ, ਚੱਲ ਕੋਈ ਨਾ,
ਸਰਪੰਚਾ, ਰੋਟੀ ਪਾਣੀ ਦਾ ਹੁਣ ਔਖਾ ਯਾਰ, ਭਰਜਾਈ ਨੂੰ ਫੋਨ ਫਾਨ ਕਰ ਲੈ।
ਉਹ ਭਰਜਾਈ ਵੀ ਤੇਰੀ ਆਊਗੀ, ਤੈਨੂੰ ਉਧਰ ਵੀ ਪਤਾ ਹੋਣਾ ਆਪਣੀ ਕਬੀਲਦਾਰੀ ਦਾ, ਜੇ ਕੋਈ ਉਹ ਹੁੰਦਾ ਕਾਹਨੂੰ ਜਾਂਦੀ ਉਹ ਗੱਲ ਉੱਥੇ ਤੈਨੂੰ ਪਤਾ ਤਾਂ ਹੈਗਾ, ਵਾਹਣ ਉੱਥੇ ਆਪਣਾ ਠੇਕੇ ਤੇ ਦੇ ਕੇ ਨਮੇੜ ਕੀ ਆਊ ਸਾਰਾ ਕੁਛ। ਹੁਣ ਗਾਹਾਂ ਜਿਹੜੇ ਸੱਸ ਸਹੁਰਾ ਨੇ ਬਜ਼ੁਰਗ ਹੋ ਗਏ, ਗਾਹਾਂ ਉਹ ਇਹੋ ਜਿਹੇ ਨੇ ਕੰਜਰਾਂ ਦੇ, ਉਹਨਾਂ ਨੂੰ ਮੈਂ ਕਹੀ ਜਾਂਦਾ ਉਰੇ ਰਹਿਣ ਲੱਗੇ ਸਾਡੇ ਕੋਲੇ, ਉਰੇ ਆ ਜਾਓ, ਉਰੇ ਆ ਜਾਓ, ਉਰੇ ਨਹੀਂ ਮੰਨਦੇ। ਹੁਣ ਤਾਂ ਕਰਕੇ ਗਈ ਹੋਈ ਆ, ਉਹਦੀ ਵੀ ਮਜਬੂਰੀ ਆ, ਬਸ ਆ ਜੂਗੀ। ਕੱਲ ਕਰਿਆ ਦੀ ਮੈਂ ਫੋਨ, ਕਹੀ ਤੀ ਮੈਂ ਆ ਜੂ ਇੱਕ ਅੱਧੇ ਦਿਨ ਚ। ਪਿਛਲੀ ਵਾਰ ਨਾ ਕੀ ਹੋਇਆ, ਠੇਕੇ ਵਾਲੇ ਕੰਜਰ ਦੇ ਅੱਠ ਨੋਟ ਵਿੱਚ ਨਕਲੀ ਦੇ ਗਏ, ਤਾਂ ਕਰਕੇ ਗਈ ਹੋਈ ਆ ਉਹ।
ਅੱਛਾ, ਠੀਕ ਹੈ,
ਆ ਜੂਗੀ ਇੱਕ ਅੱਧੇ ਦਿਨ ਚ।
ਠੀਕ ਹੈ।
ਆ। ਮੇਥਾ ਜੀ ਸਮਾਰ ਜੂਗੀ, ਭੁਰਜੀ ਬਣਾ ਲੂੰਗੀ ਸ਼ਾਮ ਨੂੰ ਹਨਾ। ਸਬਜ਼ੀਆਂ ਹੀ ਸਬਜ਼ੀਆਂ ਧਰੀਆਂ ਪਈਆਂ ਨੇ। ਚੱਲ ਹੁਣ ਕੰਮ ਕੁੰਮ ਤਾਂ ਗਏ ਨਿਬੜ, ਲੱਸੀ ਨੂੰ ਕਹਿੰਦੀ ਲੈ ਜੂਗੀ, ਬਾਗੀ ਜਾਵਾਂ। ਨਿੰਮੋ ਉਰੇ ਆ, ਮੇਰੀ ਗੱਲ ਸੁਣ,
ਹਾਂ ਭੈਣੇ, ਮੈਂ ਪਾ ਦਿੰਦਾ, ਦੋ ਕੱਪੜੇ ਰਹਿੰਦੇ ਨੇ।
ਫਿਰ ਪਾ ਲਈ, ਆ ਜਾ, ਮੈਨੂੰ ਵੀ ਕਾਹਲੀ ਹੈ ਥੋੜੀ ਜੀ।
ਹਾਂਜੀ।
ਤੂੰ ਨਾ ਐ ਕਰੀ, ਜਾਂਦੀ ਹੋਈ ਨਾਲੇ ਤਾਂ ਉਹ ਕੇਲਿਆਂ ਵਾਲਾ ਲਿਫਾਫਾ ਪਿਆ ਉਹ ਲੈ ਜੀ, ਤੇ ਲੱਸੀ ਪਈ ਆ ਉਹ ਲੈ ਜੀ, ਡੋਲੂ ਚ ਜੱਗ ਚ ਪਈ ਆ, ਤੇ ਉਹ ਖਾਣ ਲਈ ਲੈ ਜੀ ਜਵਾਕਾਂ ਨੂੰ ਜਿਹੜਾ ਕੁਝ ਸਬਜ਼ੀ ਸੁਬਜ਼ੀ ਚਾਹੀਦੀ ਹੈ, ਤੇ ਦੁੱਧ ਠੰਡਾ ਹੋ ਜਾਊਗਾ, ਇਹਨੂੰ ਫਰਿੱਜ 'ਚ ਰੱਖ ਜੀ, ਚੰਗਾ?
ਅੱਛਾ ਅੱਛਾ, ਹੂੰ, ਅੱਛਾ।
ਤੇ ਮੈਂ ਮਾੜਾ ਜਿਹਾ ਚੱਲੀ।
ਅੱਜ ਸਾਰੇ ਕੰਮ ਮੈਨੂੰ ਦੱਸਦੇ, ਕੀ ਗੱਲ ਇੰਨੇ ਕੰਮ?
ਚੱਲ ਨਿੱਕੇ ਨਿੱਕੇ ਨੇ, ਜ਼ਿਆਦਾ ਨਹੀਂ ਹੈਗੇ।
ਚੱਲ ਕੋਈ ਨਹੀਂ, ਕਰ ਦੂੰਗੀ ਕਰ ਦੂੰਗੀ।
ਤੇ ਮੈਂ ਜਾਵਾਂ ਮਾੜਾ ਜਿਹਾ ਨਾ, ਮਾਸੀ ਹੋਰਾਂ ਨੇ ਅੱਜ ਕੱਪੜੇ ਖਰੀਦਣੇ ਨੇ ਵਿਆਹ ਦੇ, ਤੈਨੂੰ ਵੀ ਲਿਆ ਦਾਂਗੇ ਕੋਈ ਨਾ।
ਹਾਂ, ਫਿਰ ਤਾਂ ਮੈਨੂੰ ਵੀ ਲਿਆ ਦੀ।
ਠੀਕ ਨਾ ਨਾ, ਕੋਈ ਨਾ, ਕੋਈ ਨਾ, ਕਰ ਦੋ ਕਰ ਦੋ, ਬੇਫਿਕਰ ਰਹੋ ਤੁਸੀਂ।
ਤੇ ਮੇਰੀ ਭੈਣ ਸਾਰਾ ਕੰਮ ਕੁਮ ਸਾਂਭ ਕੇ ਜਾਈਦਾ, ਗੇਟ ਗੂਟ ਖੁੱਲੇ ਨੇ। ਚੰਗਾ, ਮੈਨੂੰ ਆਇਆ ਵੀ ਚੱਲ ਮੇਰਾ ਵੀ ਫਾਇਦਾ ਹੋ ਜਾਊਗਾ, ਸਸਤੇ ਮਿਲ ਜਾਣਗੇ ਮੈਨੂੰ ਵੀ। ਆ ਰੋਂਦੇ ਰਹਿੰਦੇ ਨੇ ਪੈਸਿਆਂ ਤੋਂ।
ਲੈ ਆਓ, ਲੈ ਆਓ, ਲੈ ਆਓ, ਲੈ ਆਓ, ਲੈ ਆਓ।
ਹੋਰ ਮੇਰੇ ਨਾਲ ਤਾਂ ਤੂੰ ਚੰਗੀ ਐ, ਜਿਹੜੇ ਤੇਰੇ ਬਾਪੂ ਨੇ ਪੈਸੇ ਤਾਂ ਦੇ ਤੇ, ਮੈਨੂੰ ਤਾਂ ਪੂਰਾ ਸਿਆਪਾ ਪਾ ਕੇ ਦਿੱਤਾ ਇਹਨਾਂ ਨੇ। ਕੀ ਕਰਾਂ, ਵਿਆਹ ਵੀ ਇੰਨਾ ਖਾਸ ਹੈ, ਹੈਂ। ਜੇ ਇਹਨਾਂ ਤੋਂ ਮੰਗਦੀ ਆ ਤਾਂ ਕੀ ਹੈ, ਦੋ ਹਜ਼ਾਰ ਕੱਢ ਕੇ ਮੱਥੇ ਮਾਰਨਗੇ। ਜੇ ਮੰਗੂਗੀ, ਲੈ ਮੈਂ ਬਾਪੂ ਨੂੰ ਪੁੱਛਦਾ, ਬਾਪੂ ਬਣਾਇਆ ਏਟੀਐਮ ਬੈਂਕ। ਕਰਾਂ ਤਾਂ ਕੀ ਕਰਾਂ ਹੁਣ, ਪੈਸੇ ਜ਼ਿਆਦਾ ਚਾਹੀਦੇ ਨੇ, ਕਿੱਥੋਂ ਮੰਗਾਂ? ਓਹੋ, ਉਹ ਕਹਿੰਦੇ ਕੁੱਛੜ ਕੁੜੀ ਤੇ ਸ਼ਹਿਰ ਢੰਡੋਰਾ। ਨਾ ਸਰਪੰਚ ਕਦੋਂ ਕੰਮ ਆਊਗਾ? ਉਹਨੂੰ ਕਹਿੰਦੀ ਆ ਵੀ ਮੈਂ ਤਾਂ ਸ਼ੋਪਿੰਗ ਕਰਨੀ ਹੈ, ਨਾਲੇ ਚਾਹੀਦੇ ਨੇ ਪੈਸੇ। ਹੈਲੋ, ਹਾਂਜੀ, ਠੀਕ ਠਾਕ ਹੈ, ਵਧੀਆ। ਮੇਰੀ ਗੱਲ ਸੁਣੋ, ਮੈਂ ਜਾਣਾ ਵਿਆਹ ਤੇ। ਅ, ਜਾਊਂਗੀ ਤਾਂ ਸਹੀ, ਮੈਨੂੰ ਪੈਸੇ ਚਾਹੀਦੇ ਨੇ, ਮੈਂ ਸੂਟ ਲੈਣੇ ਆ। ਤੁਸੀਂ ਦਵਾ ਦੋਗੇ? ਠੀਕ ਹੈ, ਮੈਨੂੰ ਪਤਾ ਸੀ। ਚਲੋ ਠੀਕ ਹੈ, ਮੈਂ ਫਿਰ ਘਰੋਂ ਚੱਲਣ ਲੱਗੀ ਫੋਨ ਕਰਦੀ ਹਾਂ ਤੁਹਾਨੂੰ। ਓਕੇ। ਲੈ ਚੱਕ ਕੇ ਠੀਕ ਹੀ ਹੈਗੀ ਆ। ਲੈ ਹੁਣ ਫੋਨ ਕਰਦੇ ਹਾਂ ਵੀ ਮੈਂ ਚੱਲ ਪਈ, ਬਾਹਰ ਨਿਕਲ ਕੇ ਕਰਦੀ ਹਾਂ। ਨਿੰਮੋ ਤਾਂ ਨਹੀਂ ਹੈਗੀ। ਲੈ ਆਟੋ ਵਾਲਾ ਵੀ ਖੜਾ ਹੀ ਆ। ਆ ਵੀਰੇ, ਮੈਂ ਬੜੇ ਰੁੱਖਾਂ ਤੱਕ ਜਾਣਾ ਹੈ।
मैम अभी तो सवारी नहीं है और।
ਸਵਾਰੀ ਹੁਣ ਸਵਾਰੀਆਂ ਇਕੱਠੀਆਂ ਕਰਕੇ ਜਾਓਗੇ?
हाँ जी।
ਤੂੰ ਐਂ ਕਰ, ਤੂੰ ਮੇਰੇ ਤੋਂ ਹੀ ਲੈ ਲਈ ਜਿਹੜਾ ਸੌ ਡੇਢ ਸੌ ਲੈਣਾ।
जी।
ਤੂੰ ਮੈਨੂੰ ਚੱਲ ਛੱਡ ਕੇ ਆ, ਮੈਨੂੰ ਕਾਹਲੀ ਹੈ।
चलो बैठ जाओ।
ਚੱਲ ਹੋਰ ਕਦੋਂ ਸਵਾਰੀਆਂ ਤੇਰੀਆਂ ਇਕੱਠੀਆਂ ਹੋਈਆਂ, ਕਦੋਂ ਤੂੰ ਗਿਆ ਮੇਰੇ ਨਾਲ। ਚੱਲ ਉਰੀ ਰੋਕ ਦੇ ਭਾਈ। ਜਾਵੇ ਆ ਲੈ ਫਿਰ, ਮੈਂ ਨਾ ਬਾਕੀ ਤੈਨੂੰ ਆ ਕੇ ਦਿੰਨੀ ਆ।
डेढ़ सौ में बात हुई है जी।
ਆ ਕੋਈ ਨਹੀਂ, ਤੂੰ ਪਿੰਡ ਦਾ ਹੀ ਹੈ ਤਾਂ ਕੀ ਆ।
नहीं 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 नहीं, डेढ़ सौ रुपया लेना।
ਚੱਕ, ਮੈਂ ਤੈਨੂੰ ਆ ਕੇ ਦੇ ਦੂੰ, ਮੈਨੂੰ ਖੁੱਲੇ ਨਹੀਂ ਹੈਗੇ, ਮੈਨੂੰ ਕਾਹਲੀ ਆ ਹੁਣ, ਮੈਂ ਦਵਾਈ ਲੈਣ ਜਾਣਾ।
ये तो कोई बात नहीं बनी।
ਆਹੋ ਫੇਰ ਕੀ ਹੋ ਗਿਆ, ਗਵਾਂਢੀ ਤੂੰ ਹੈਗਾ ਸਾਡਾ, ਆ ਕੇ ਦੇ ਦੂੰਗੀ। ਡਰ ਲੱਗੀ ਜਾਂਦਾ ਹੈ, ਪਿੰਡ ਦੇ ਸੌ ਕੁੱਤੇ ਬਿੱਲੇ ਤੁਰੇ ਫਿਰਦੇ ਆ। ਆ ਗਿਆ ਆ ਗਿਆ ਆ ਗਿਆ, ਆ ਗਿਆ,
ਪਿੱਛੇ ਬਹਿ ਜਾਓ, ਪਿੱਛੇ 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 ਬਹਿ ਜਾ ਖੰਡ ਪਿੱਛੇ।
ਮਗਰ ਬੈਠਾ। ਇੰਨਾ ਟਾਈਮ ਲਾਇਆ ਈ ਤੁਸੀਂ ਹੈ, ਮੈਂ ਦਸ ਮਿੰਟ ਹੋ ਗਏ ਖੜੀ ਨੂੰ ਮੈਨੂੰ।
ਟਾਈਮ ਤਾਂ ਫਿਰ ਦੇਖ ਲਓ, ਐਡੀ ਦੂਰੋਂ ਆਏ ਆ। ਚੱਲ ਕਿਸੇ ਨੇ ਦੇਖਿਆ ਤਾਂ ਨਹੀਂ ਤੈਨੂੰ?
ਨਾ ਮੈਨੂੰ ਤਾਂ ਕਾਹਨੂੰ ਦੇਖਿਆ, ਨਾਲੇ ਡਰਦੇ ਹੋ ਹੈ
ਬਸ ਫਿਰ ਹੁਣ ਨਾ ਡਰੋ, ਹੁਣ ਨਾ ਡਰੋ ਫਿਰ, ਹੁਣ ਤਾਂ ਕੋਈ ਚੱਕਰ ਹੀ ਨਹੀਂ।
ਨਾ। ਮੇਰੀ ਗੱਲ ਸੁਣੋ ਸਰਪੰਚ ਸਾਹਿਬ, ਉਂਝ ਤਾਂ ਪਿਆਰ ਕਰਦੇ ਆ, ਉਂਝ ਕਹਿੰਦੇ ਮਗਰ ਬਹਿ ਜਾ ਜਾਲੀਆਂ 'ਚ।
ਪਿਆਰ ਤਾਂ ਬਹੁਤ ਕਰਦਾ ਖੰਡ, ਗੱਲ ਪਿਆਰ ਦੀ ਨਹੀਂ ਹੈਗੀ, ਲੋਕ ਲੱਜ ਵੀ ਤਾਂ ਰੱਖਣੀ ਪੈਣੀ ਆ,
ਆਏ ਹਾਏ, ਕਹਿੰਦੇ ਨੇ ਹੁੰਦੇ ਉਹ ਕੀ ਆਸ਼ਕ ਕਹਾਵੇ ਵਿੱਚ ਜੱਗ ਦੇ, ਰੱਖ ਸਕੇ ਨਾ ਮਸ਼ੂਕ ਜਿਹੜਾ ਹਿੱਕ ਤਣ ਕੇ।
ਕਿ ਨਹੀਂ? ਉਹ ਇੱਕ ਤਣ ਕੇ ਤਾਂ ਮੈਂ ਬਥੇਰੀ ਰੱਖ ਲੂੰ, ਗੱਲ ਤਾਂ ਤੇਰੇ ਉਸ ਦੀ ਆ, ਤੂੰ ਕਹਿ ਔਖਾ ਹੋ ਜੂ ਤੈਨੂੰ ਜ਼ਿਆਦੇ।
ਤੁਸੀਂ ਰੱਖਣ ਵਾਲੇ ਬਣੋ, ਮੈਂ ਤਾਂ ਰਹਿ ਜਾਊ।
ਪੱਕੀ ਗੱਲ ਆ?
ਪੱਕੀ ਗੱਲ ਆ, ਲੋਹੇ ਤੇ ਲਕੀਰ ਆ।
ਲੈ ਫਿਰ ਇਹ ਵੀ ਕਿੱਡੀ ਗੱਲ ਆ, ਪੱਕੀ ਰੱਖ ਲੈਨੇ ਆ। ਹੈਂ?
ਅੱਛਾ ਹੁਣ ਤੱਕ ਕੱਚੀ ਸੀ?
ਨਹੀਂ ਜਿਵੇਂ ਹੀ ਪੱਕੀ, ਜਿਵੇਂ ਤੂੰ ਉਹ ਕਹਿੰਦੇ ਹੋ ਤੁਸੀਂ ਉਹ ਉਵੇਂ
ਠੀਕ ਹੈ,
ਮੂਹਰੇ ਬਿਠਾ ਦਿੰਦੇ ਆ ਫਿਰ ਤੁਹਾਨੂੰ। ਗੱਲ ਤਾਂ ਇਹ ਆ ਵੀ ਹੁਣ ਇਹਦਾ ਤੁਸੀਂ ਆਪ ਹੀ ਕਹਿੰਦੇ ਵੀ ਸਾਡੇ ਕੋਲੇ ਉਹ ਨਹੀਂ ਹੈਗਾ।
ਹੋਰ ਹਿੰਮਤ ਰੱਖਿਆ ਕਰੋ।
ਹੈਂ? ਤੇ ਚਲੋ ਛੱਡੋ, ਤੁਸੀਂ ਐਂ ਦੱਸੋ ਪਹਿਲਾਂ ਵਿਆਹ ਵਿਆਹ ਜਾਂ ਕੀ ਕਰਦੇ ਨੇ ਕਿਆ?
ਹੁਣ ਵਿਆਹ ਪਿੱਛੇ ਤਾਂ ਮੂਡ ਖਰਾਬ ਹੈ।
ਕਿਉਂ?
ਵਿਆਹ ਮੇਰੀ ਮਾਸੀ ਦੀ ਕੁੜੀ ਦਾ, ਤੁਹਾਨੂੰ ਪਤਾ ਹੀ ਉਹਦਾ।
ਅੱਛਾ ਅੱਛਾ
ਨਾ ਤਾਂ ਬੁੜਾ ਪੈਸੇ ਦਿੰਦਾ, ਉਹ ਕਹਿ ਦਿੰਦਾ ਬਾਪੂ ਤੇ ਲੈ ਲੈ, ਬਾਪੂ ਪੈਸੇ ਦਿੰਦਾ ਨਹੀਂ, ਸਾਰੀ ਕੁੰਜੀ ਬਰਦਾਰ ਬਾਪੂ ਹੈਗਾ।
ਅੱਛਾ।
ਭਲਾ ਮੈਂ ਮੰਗਤੀ ਆ?
ਚੱਲ ਤੈਨੂੰ ਚਾਹੀਦਾ ਕੀ ਆ, ਤੇਰੇ ਪਿੱਛੇ ਤਾਂ ਜਾਨ ਵੀ ਹਾਜ਼ਰ ਆ ਖੰਡ।
ਮੈਨੂੰ ਪੈਰੋਂ ਲੈ ਕੇ ਸਿਰ ਤੱਕ ਜੁੱਤੀ, ਕੱਪੜੇ, ਹੈਂ, ਮੇਕਅਪ, ਜੋ ਵੀ ਕੁਝ, ਸਭ ਕੁਝ ਚਾਹੀਦਾ।
ਚੱਲ ਬਸ ਹੁਣ ਫਿਰ ਚੱਲਦੇ ਆਪਾਂ ਤੇ ਜੋ ਚਾਹੀਦਾ ਹਾਂ ਸ਼ਾਪਿੰਗ ਕਰਨ ਚੱਲੀਏ।
ਸ਼ਾਪਿੰਗ ਸ਼ਾਪਿੰਗ ਕਰਨਾ, ਚਲੋ।
ਚੱਲ
ਮੇਰਾ ਤਾਂ ਨਾ ਹੁਣ ਦਿਲ ਨਹੀਂ ਲੱਗਦਾ ਤੁਹਾਡੇ ਬਿਨਾਂ।
ਦਿਲ ਸਾਡਾ ਕਿਹੜਾ ਲੱਗਦਾ ਜਾਨਾ?
ਹਾਂ, ਤੁਸੀਂ ਤਾਂ ਦਿਲ ਲਾ ਲੈਂਦੇ ਹੋ।
ਉਹ ਕਿੱਥੇ ਲੱਗਦਾ ਖੰਡ ਮੇਰੀਏ, ਜੇ ਦਿਲ ਲੱਗਦਾ ਹੁੰਦਾ ਸੀ ਤੈਨੂੰ ਫੋਨ ਕਾਹਤੋਂ ਕਰਦੇ ਆ?
ਹੈਂ? ਫੋਨ ਮੈਂ ਹੀ ਕਰਦੀ ਆ ਜਦੋਂ ਕਰਦੀ ਆ।
ਐ ਨਹੀਂ ਯਾਰ ਕੋਈ ਗੱਲ।